ਪੰਜਾਬ ਦੀ ਸਰਹੱਦ ਤੇ ਆਖਰੀ ਪਿੰਡ ਇਸਲਾਮਪੁਰ ਹਾਲ ਵਿੱਚ ਆਏ ਹੜ੍ਹਾਂ ਤੋਂ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਸੀ, ਪਰ ਹੁਣ ਇਸ ਪਿੰਡ ਦੀ ਉਮੀਦ ਇੱਕ ਕਿਰਨ ਉੱਭਰੀ ਹੈ। ਨਵੀਂ ਦਿੱਲੀ ਦੀ ਸ਼੍ਰੀ ਰਾਧੇ ਮਾਂ ਚੈਰੀਟੇਬਲ ਸੁਸਾਇਟੀ ਅਤੇ ਮੁੰਬਈ ਤੋਂ ਸ਼੍ਰੀ ਰਾਧੇ ਮਾਂ ਚੈਰੀਟੇਬਲ ਟਰਸਟ ਪਿਆਰ ਕਰਨ ਵਾਲੇ ਸ਼੍ਰੀ ਰਾਧਾ ਮਾਂ ਜੀ ਦੇ ਕਹਿਣ ਤੇ ਪਿੰਡ ਨੂੰ ਦੁਬਾਰਾ ਬਣਾਉਣ ਲੱਗੇ ਹੋਏ ਹਨ। ਪਿੰਡ ਵਾਸੀਆਂ ਦੇ ਅਨੁਸਾਰ ਹੜ੍ਹਾਂ ਤੋਂ ਬਾਅਦ ਉਹਨਾਂ ਦੇ ਘਰ ਤਬਾਹ ਹੋ ਗਏ ਹਨ ਅਤੇ ਉਹਨਾਂ ਦੀ ਜ਼ਿੰਦਗੀ ਵੀ ਉਥਲ-ਪੁਥਲ ਹੋ ਗਈ ਹੈ। ਅਜਿਹੇ ਔਖੇ ਸਮੇਂ ਵਿੱਚ ਪਿਆਰ ਕਰਨ ਵਾਲੇ ਸ਼੍ਰੀ ਰਾਧਾ ਮਾਂ ਜੀ ਦੁਆਰਾ ਘਰ ਬਣਾਏ ਜਾ ਰਹੇ ਹਨ ਅਤੇ ਇਹ ਕੰਮ ਸੁਸਾਇਟੀ ਅਤੇ ਟਰਸਟ ਦੀ ਨਿਗਰਾਨੀ ਹੇਠ ਤੇਜ਼ੀ ਨਾਲ ਅੱਗੇ ਵਧ ਰਿਹਾ ਹੈ। ਸੇਵਕ ਟੱਲੀ ਬਾਬਾ ਨੇ ਕਿਹਾ ਕਿ ਪ੍ਰੇਮ ਕਰਨ ਵਾਲੇ ਸ਼੍ਰੀ ਰਾਧੇ ਮਾਂ ਦੇ ਹੁਕਮ ਨੇ ਦਿੱਤਾ ਹੈ ਕਿ ਹੜ੍ਹਾਂ ਤੋਂ ਪ੍ਰਭਾਵਿਤ ਲੋਕਾਂ ਦੇ ਹਰ ਸੰਭਵ ਮਦਦ ਪ੍ਰਦਾਨ ਕੀਤੀ ਜਾਵੇ। ਇਸੇ ਦਿਸ਼ਾ ਵਿੱਚ ਹੁਣ ਘਰਾਂ ਦੀ ਉਸਾਰੀ ਸ਼ੁਰੂ ਹੋ ਗਈ ਹੈ। ਹਰ ਘਰ ਵਿੱਚ ਨਵੇਂ ਬਾਥਰੂਮ, ਰਸੋਈਆਂ ਅਤੇ ਕਮਰੇ ਜੋੜੇ ਜਾ ਰਹੇ ਹਨ। ਸੇਵਾਦਾਰ ਭੁਪਿੰਦਰ ਕਸ਼ਯਪ ਨੇ ਆਖਿਆ ਕਿ ਮਮਤਾ ਮਈ ਸ਼੍ਰੀ ਰਾਧੇ ਮਾਂ ਨੇ ਹਮੇਸ਼ਾ ਹੀ ਨਿਰਸਵਾਰਥ ਸੇਵਾ ਦਾ ਸੰਦੇਸ਼ ਦਿੰਦੇ ਹੋਏ ਘਰਾਂ ਦੀ ਉਸਾਰੀ ਅਤੇ ਉਹਨਾਂ ਦੀ ਅਗਵਾਈ ਹੇਠ ਹੋ ਰਹੀ ਹੈ ਅਤੇ ਸੁਸਾਇਟੀ ਅਤੇ ਟਰਸਟ ਇਸ ਦੀ ਨਿਗਰਾਨੀ ਹੇਠ ਕਰ ਰਹੇ ਹਨ। ਸਾਡਾ ਸੰਕਲਪ ਹੈ ਕਿ ਇਸਲਾਮਪੁਰ ਦੇ ਹਰ ਪਰਿਵਾਰ ਕੋਲ ਇੱਕ ਸੁਰੱਖਿਅਤ ਛੱਤ ਅਤੇ ਸਹੂਲਤਾਂ ਹੋਣ। ਪਿੰਡ ਵਾਸੀਆਂ ਨੇ ਇਸ ਪਹਿਲਕਦਮੀ ਦੀ ਸ਼ਲਾਘਾ ਵੀ ਕੀਤੀ।
ਰਾਧੇ ਮਾਂ ਦੇ ਵੱਲੋਂ ਜਿਹੜਾ ਹੈ ਘਰ ਤੁਹਾਡਾ ਪਾ ਕੇ ਦਿੱਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਆਪਣਾ ਨਾਮ ਬੋਲੋ।
ਮੇਰਾ ਨਾਮ ਕਿਸ਼ੋਰੀ ਹੈ ਜੀ। ਮੇਰਾ ਪਿੰਡ ਇਸਲਾਮਪੁਰ ਹੈ, ਜ਼ਿਲ੍ਹਾ ਗੁਰਦਾਸਪੁਰ। ਤੇ ਸਾਡੇ ਅਜੇ ਤੱਕ ਜਦੋਂ ਦਾ ਪਾਣੀ ਆਇਆ, ਕੋਈ ਨਹੀਂ ਆਇਆ ਇੱਥੇ। ਸਰਕਾਰ ਵੱਲੋਂ ਕੋਈ ਮਦਦ ਨਹੀਂ ਹੋਈ ਸਾਡੀ। ਉਹ ਰਾਧੇ ਮਾਂ ਵਿਚਾਰੀ ਨੇ ਬੜੀ ਮਦਦ ਕੀਤੀ ਹੈ। ਉਹ ਮਕਾਨ ਬਣਾ ਕੇ ਦੇਣ ਲੱਗੀ ਆ, ਹਰ ਕੋਈ ਕਿਸੇ ਨੇ ਪੁੱਛਿਆ ਨਹੀਂ।
ਕਿੰਨਾ ਕੁ ਨੁਕਸਾਨ ਹੋਇਆ ਸੀਗਾ ਜੀ?
ਹਾਂਜੀ, ਸਮਾਨ ਤੇ ਸਾਰੇ ਟੁੱਟ ਭੱਜ ਗਿਆ ਵਿੱਚ ਹੀ, ਮਕਾਨ ਡਿੱਗ ਗਿਆ ਜੀ।
ਹੜ੍ਹ ਨੇ ਕਿੰਨੀ ਕੁ ਮਾਰ ਮਾਰੀ ਸੀਗੀ ਜੀ ਤੁਹਾਡੇ? ਕਿੰਨਾ ਕਿੰਨਾ ਪਾਣੀ ਸੀਗਾ?
ਪਾਣੀ ਹੈ ਹੀ 2.5-3 ਫੁੱਟ ਚੜ੍ਹ ਗਏ।
ਘਰ ਦੀ ਛੱਤ ਸਾਰੀ ਡਿੱਗ ਗਈ?
ਹਾਂਜੀ।
ਫਿਰ ਤੁਸੀਂ ਕਿੱਦਾਂ ਇਹਨਾਂ ਤੱਕ ਪਹੁੰਚ ਕੀਤੀ ਸੀਗੀ?
ਹਾਂਜੀ।
ਤੁਸੀਂ ਪਹੁੰਚ ਕੀਤੀ ਸੀਗੀ ਕਿ ਇਹਨਾਂ ਨੇ ਆਪ
ਸਾਡੇ ਸਰਪੰਚ ਸਾਹਿਬ ਦੇ ਉੱਥੇ ਵਿੱਚ ਹੈਗੇ ਆ ਬੰਦੇ ਵਿੱਚ।
ਅੱਛਾ।
ਆਪਣੇ ਇਹਨਾਂ ਦੇ ਨਾਲ।
ਹੋਰ ਕੋਈ ਸਰਕਾਰ ਦਾ ਨੁਮਾਇੰਦਾ ਜਾਂ ਕੋਈ ਹੋਰ ਆਏ ਇੱਥੇ?
ਰਾਧੇ ਮਾਂ ਦੀ ਟੀਮ ਆਈ ਉੱਥੇ ਤੇ ਉਹਨਾਂ ਨੇ ਮਤਲਬ ਕਿ ਇਹਨਾਂ ਨੇ ਪੁੱਛ ਗਿੱਛ ਕੀਤੀ ਹੈ ਵੀ ਕੋਈ ਆਇਆ ਜਾਂ ਨਹੀਂ ਆਇਆ। ਉਹਨਾਂ ਨੇ ਫਿਰ ਅੱਗੇ ਅਪੀਲ ਕੀਤੀ ਤੇ ਅੱਗੇ ਮਤਲਬ ਕਿ ਸਾਨੂੰ ਮਕਾਨ ਬਣਾ ਕੇ ਦੇਣਗੇ।
ਆਪਣੇ ਭਿੰਦਾ ਸਰਪੰਚ ਦੀ, ਹੈਪੀ ਫਰਨੀਚਰ ਵਾਲੇ।
ਭਿੰਦਾ ਸਰਪੰਚ ਹੈ ਦਰਾਂਗਲੇ ਤੋਂ, ਹੈਪੀ ਹੈ ਫਰਨੀਚਰ ਵਾਲੇ। ਉਹਨਾਂ ਨੇ ਬਾਬਾ ਜੀ ਬੰਦੇ ਹੋਰਨਾਂ ਨੇ ਵੀ ਸਹਿਯੋਗ ਨਾਲ ਦੇ ਕੇ ਤੇ ਮਤਲਬ ਕਿ ਮਦਦ ਕਰਕੇ ਤੇ ਰਾਧੇ ਮਾਂ ਨੇ ਜ਼ਿਆਦਾ ਮਦਦ ਕੀਤੀ।
ਗਰੀਬ ਬੰਦੇ ਵਾਸਤੇ ਇਹ ਮਕਾਨ ਖੜਾ ਕਰਨਾ ਕਿੰਨੇ ਕੁ ਪੈਸੇ ਲੱਗ ਜਾਂਦੇ ਨੇ?
ਉਹ ਨਹੀਂ ਕਰ ਸਕਦਾ ਜੀ, ਗਰੀਬ ਬੰਦਾ ਕਿੱਥੋਂ ਕਰ ਲੇਗਾ ਜੀ? ਉਹ ਸਮਾਨ ਬੈੱਡ ਬਣਾਏਗਾ ਕਿ ਜਾਂ ਕੀ ਕਰੇਗਾ? ਸਮਾਨ ਤੇ ਸਾਰੇ ਭੱਜ ਗਿਆ ਘਰ ਦਾ।
ਘਰ ਦੇ ਕਿੰਨੇ ਜੀ ਜੇ ਤੁਹਾਡੇ?
ਹਾਂਜੀ।
ਘਰ ਦੇ ਜੀ ਕਿੰਨੇ ਜੇ?
ਘਰ ਦੀ ਦੋ ਫੈਮਲੀਆਂ ਜੀ, ਇੱਕ ਮੇਰੀ ਨੂੰਹ ਹੈ, ਇੱਕ ਅਸੀਂ।
ਤੁਸੀਂ ਕੀ ਕਰਦੇ ਹੋ?
ਮੈਂ ਦਿਹਾੜੀ ਤਾਂ ਪਈ, ਰਾਜ ਮਿਸਤਰੀ ਦੀ ਦਿਹਾੜੀ ਤਾਂ ਪਈ ਹੈ।
ਅੱਜ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਕਿ ਅੱਜ ਕੋਲ ਆਏ ਨੇ ਆਪ?
ਅੱਜ ਬੜੀ ਖੁਸ਼ੀ ਹੈ ਜੀ ਮਹਾਰਾਜ। ਇੰਨਾ ਕਿ ਬਣਾ ਹੀ ਨਹੀਂ ਸਕਦੇ ਅਸੀਂ, ਸਾਰੀ ਉਮਰ ਨਹੀਂ ਲੱਗ ਕੇ ਬਣਾ ਸਕਦੇ।
ਸੁਪਨੇ ਦੇ ਵਿੱਚ ਵੀ ਨਹੀਂ ਬਣ ਸਕਦਾ ਜੀ।
ਕੀ ਕਹਿਣਾ ਚਾਹੁੰਦੇ ਹੋ ਇਹਨਾਂ ਨੂੰ?
ਜਿੰਨੇ ਵੀ ਘਰ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਇਹਨਾਂ ਨੂੰ?
ਅਸੀਂ ਤੇ ਬਹੁਤ ਬਹੁਤ ਸ਼ੁਕਰੀਆ ਅਦਾ ਕਰਨੇ ਆ ਜੀ ਮਹਾਰਾਜ, ਇੰਨੀ ਖੁਸ਼ੀ ਹੈ ਕੋਈ ਕਹਿਣ ਦੀ ਗੱਲ ਕੀ। ਹਾਂਜੀ।
ਚੰਗਾ ਕੰਮ ਕਰ ਰਹੇ।
ਚੰਗਾ ਬਿਲਕੁਲ ਕੰਮ ਕੀਤਾ ਉਹਨਾਂ ਨੇ। ਅਜੇ ਤੱਕ ਤਾਂ ਕੋਈ ਵੜਿਆ ਹੀ ਹੈ ਨਹੀਂ। ਵੋਟਾਂ ਦੀ ਵਾਰੀ ਆਉਣਾ ਇਹਨਾਂ ਨੇ।
ਠੀਕ ਹੈ।
ਸਰਹੱਦੀ ਪਿੰਡ ਇਸਲਾਮਪੁਰ ਵਿੱਚ ਆਏ ਹਾਂ, ਜਿੱਥੇ ਕਿ ਰਾਧੇ ਮਾਂ ਜੀ ਦੇ ਅਸ਼ੀਰਵਾਦ ਨਾਲ ਅਬਰੋਲ ਹਸਪੀਟਲ EMC group ਵੱਲੋਂ ਚੇਅਰਮੈਨ ਪਵਨ ਅਰੋੜਾ ਜੀ ਦੀ ਸਹਿਯੋਗ ਨਾਲ ਇੱਥੇ ਇੱਕ ਮੈਡੀਕਲ ਕੈਂਪ ਲਗਾਇਆ ਗਿਆ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਇਹ ਜੋ ਕੈਂਪ ਹੈ, ਇਹ EMC group ਵੱਲੋਂ ਲਗਾਇਆ ਗਿਆ ਤੇ ਸ਼੍ਰੀ ਰਾਧੇ ਮਾਂ ਜੀ ਦੇ ਸਹਿਯੋਗ ਨਾਲ ਲੱਗਿਆ। ਇਸ ਪਿੰਡ ਨੂੰ, ਇਸਲਾਮਪੁਰ ਨੂੰ ਰਾਧੇ ਮਾਂ ਜੀ ਨੇ ਹਾਲ ਹੀ ਘੜੀ ਕੱਲ੍ਹ ਪਰਸੋਂ ਹੀ ਗੋਦ ਲਿਆ ਤੇ ਇਸ ਪਿੰਡ ਦੇ ਵਿੱਚ ਗਰੀਬ ਘਰਾਂ ਦੀ ਉਸਾਰੀ ਸ਼ੁਰੂ ਹੋ ਗਈ ਹੈ। ਮੇਰੇ ਨਾਲ ਪਿੰਡ ਦੇ ਸਰਪੰਚ ਜਨਕਰਾਜ ਜੀ ਤੇ ਸਾਬਕਾ ਸਰਪੰਚ ਆਪਣਾ ਜਗਪ੍ਰੀਤ ਸਿੰਘ ਹੋਣੀ ਮੇਰੇ ਨਾਲ ਨੇ ਤੇ ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ।